ਅ ਭਰਤੀ ਦਾ ਤਕਰੀਬਨ ਕੰਮ ਦੇਫਰੇ ਚੜ ਗਿਆ ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁਕੀ ਆ तकरीबन 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁਕੀ ਆ ਬਾਕੀ ਆ ਰਹੀ ਆ ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣੀ ਗਏ ਨੇ ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ ਸੋ ਉਹਨਾਂ ਦੀਆਂ ਇਹ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸੇਕਟਰ ਦੇ ਕੋਤਰਾਜ ਹੁੰਦਾ ਕਹਿੰਦਾ ਖੁੱਲ ਕੇ ਦੱਸ ਸਕਦਾ ਉਹਤਰਾਜ ਦੂਰ ਕਰਨ ਦੀ ਕੋਸ਼ਿਸ਼ ਵੀ ਕਰ ਦਿਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਜਿਹੜਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਮੈਂ ਤਾਂ ਕਿਹਦੀ ਉਹਦਾ ਅੰਤਨ ਜਾਣ ਜਾ ਰਹੇ ਹਾਂ ਪਾਰਟੀ ਕਿਹਦੇ ਨੂੰ ਨਹੀਂ ਕੋਣ ਮੈਨੇਜਮੈਂਟ ਜਾ ਰਹੇ ਡੈਲੀਗੇਟਸ ਨੇ ਉਹਦਾ ਪ੍ਰਧਾਨ ਚੁਣਨਾ ਹਾਂਜੀ ਉਹ ਆਈ ਦਾ ਤੁਸੀਂ ਨਹੀਂ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਤੜਾ ਨਹੀਂ ਪਿੰਨੋ ਸਹਿਮਤ ਹੋਇਆ ਅਕਾਲ ਤਖਬ ਸਾਡੇ ਹੁਕਮ ਨੂੰ ਨਹੀਂ ਮੰਨੇ ਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਤਿੱਥੀ ਲਿਖ ਰਹੇ ਆ ਕੱਲ ਨੂੰ ਜੇ ਪਰਸਨਲ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋਦੇ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਇਹ ਉਹ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਆਪਣਾ ਫਿਰ ਫਿਰ ਹਾਂ ਫਿਰ ਉਹ ਛੁੱਣ ਲੈਣਗੇ ਹਜੇ ਜੇ ਉਸ ਤੋਂ ਬਾਅਦ ਉਹ ਉਹ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਨਹੀਂ ਨਹੀਂ ਹਜੇ ਤੱਕ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗਾ ਇਹਨਾਂ ਪੰਜਾਬ ਦੇ ਵਿੱਚ ਕਿ ਜੀਸ਼ਿਆ ਸਾਹਿਬ ਜੇਲ੍ਹ ਕੇ ਇਹ ਖਾਲੀ ਜਾਲ ਨੇ ਕੋਈ ਚੋਅ ਬੈਠੀ ਕੀਤੀ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਵੀ ਉਹ ਆਪ ਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਕੋਈ ਜਾਤੀ ਹੋ ਰਹੀ ਹੈ ਜਾਂ ਤਕਸੀਹੀ ਹੋ ਰਹੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਲਾਂ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆਗੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਨਗੇ ਸਾਰੇ ਅਕਾਲੀ ਦਲ ਵੀ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ੍ਹ ਨੂੰ ਇਕੱਠੇ ਇਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹਨੀ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅੱਗੇ ਪਰਮਾਤਮਾ ਜਾਣਗੇ ਤਿਆਗ ਕੌਣ ਕਰੇ ਤਿਆਗ ਤਾਂ ਸਭ ਤੋਂ ਪਹਿਲਾਂ ਸੁਖੀ ਸਿੰਘ ਵੱਲ ਤਿਆਗ ਕਰ ਉਹਨਾਂ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਪਿਆ ਕਿਹੜੀ ਗੱਲ ਅਸੀਂ ਆ ਬੈਠੇ ਆਂ ਯਾਤਰਾ ਤਿਆਗਦੇ ਨੂੰ ਤਿਆਰਾਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸਭੇ ਬਾਦਲ ਪੁੱਛੜ ਕੇ ਸਾਰਿਆਂ ਬੰਦੇ ਦੇ ਖਾਫੀ ਸਰਕਾਰ ਨਹੀਂ ਕਰਦਾ ਕਿਸੇ ਤਮਗੀ ਉਹਦੇ ਠੀਕੇ ਨੂੰ ਫਾਈਲ ਘਾੜਨ ਲੱਗੇ ਅੱਗੇ ਆਏ ਲੱਗੇ ਕਿ ਕਿਸੇ ਵਾਰ ਨਾਲ ਇਹ ਨਾ ਤਨਿਚ ਕੀਤੀ ਇਹ ਕੋਈ ਤਾਂ ਹੁਣ ਸਰਕਾਰ ਹੀ ਜਾਣਦੀ ਜਾਉਦੀ ਹੈ ਸਿਆਸਤਦਾਨ ਸਭ ਨੂੰ ਮਤਨ ਅਨੁਸਾਰ ਨਿਕਮੇ ਦੇ ਬਾਰੇ ਮੈਂ ਕੀ ਟਿੱਪਣੀ ਕਰਨਾ ਨਿਕਮੇ ਦੇ ਬਾਰੇ ਆਪਾਂ ਕੀ ਗੱਲ ਕਰਦੇ ਹਾਂ ਗ੍ਰੈਂਡ ਬੂਲਿੰਗ ਜਿਹਦੇ ਤੋਂ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਓਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿਉਂਕਿ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਐਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹੈ ਨੀ ਆਲਰੇਡੀ ਇਹ ਜਿੰਨੇ ਹੁਣ ਲੁਧਿਆਣੇ 24 ਅਰਬ ਕਿਲਾ ਕੁਆਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋਡ ਨਹੀਂ ਹੁੰਦੀ ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟਿਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਰੇ ਚੜੂਗਾ ਵਾਪਸ ਨਹੀਂ ਪਾਉਂ ਸਰਕਾਰ ਨੂੰ ਉਹ ਜੋ ਤਾਂ ਵੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਹੋ ਗਈ ਕਿਤਾ ਲੈ ਕੇ ਰੈਂਡ ਪੋਲ ਨੂੰ ਸ਼ਰਕੇ ਬਾਕੀ ਬੋਲਦੇ ਨੇ ਉਹ ਤਾਂ ਲੋਕ ਦੱਸਣਗੇ ਜੀ ਤਾਂ ਪਤਾ ਹੀ ਆ ਹੁਣ ਅੱਜ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਨਰਾਜ਼ਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੇ ਉਦੋਂ ਪਤਾ ਲੱਗਦਾ ਹੁੰਦਾ ਸੇਟਾ ਲੱਗਦਾ ਨਹੀਂ ਕਿ ਜਿਹੜਾ ਗੱਡੀ ਕੇ ਕਾਜ ਹੋ ਗਿਆ ਉਹ ਤਦ ਹੀ ਗ੍ਰੂਪ ਕਰਾਂਗੇ ਤੁਹਾਡੇ ਜਿਹੜੇ ਕਈ ਚਾਹਵਾਂ ਨੇ ਉਹ ਇੰਨਾ ਹੀ ਬਹੁਤ ਵੇਕਰ ਫੜੀ ਹੋ ਜਾ। ਨਹੀਂ ਮੈਨੂੰ ਲੱਗਦਾ ਨਹੀਂ ਕਿ ਉਹ ਬਹਿ ਕੇ ਫੈਸਲਾ ਹੋ ਜਾਊਗਾ ਪਹਿਲਾਂ। ਸਾਡੇ ਚਾਹਵ ਨਹੀਂ ਮੈਂ ਤਾਂ ਕੋਈ ਦਾਅਵੇਦਾਰ ਨਹੀਂ ਹਾਂ ਕਿਸੇ ਚੀਜ਼ ਦਾ ਵੀ। ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਵਾ ਰਹੇ ਆ। ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ। ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਤਾਂ ਡੈਲੀਗੇਟਰ ਨੇ ਕਰਨਾ। ਜੋ ਆਮ ਖਬਰਾਂ ਜੋ ਕੰਸੋਵਾਂ ਚੱਲਦੀਆਂ ਨੇ ਉਹ ਤਾਂ ਬੀਬੀ ਵੀ ਤੇ ਉਹ ਯਾਰੀ ਹਰ ਵੀ ਚੱਲਦਾ ਜਾਂਦਾ। ਤਹੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਖੇੜਾ ਅੱਗੇ ਆਵੇ ਹਨ ਇੱਕ ਪੰਥਕ ਪਲੇਟਫਾਰਮ ਅਸੀਂ ਆਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਕੀ ਹੋਣਾ